ਕੀ ਤੁਹਾਡੇ ਵੀ ਗੋਡਿਆਂ ਦਾ ਗੈਪ ਬਿਲਕੁਲ ਘਟ ਗਿਆ ਹੈ? ਤੁਸੀਂ ਐਕਸ-ਰੇ ਕਰਾਉਂਦੇ ਹੋ, ਉਹਦੇ ਵਿੱਚ ਐਦਾਂ ਹੀ ਦੋਨਾਂ ਹੱਡੀਆਂ ਦੇ ਵਿੱਚ ਗੈਪ ਜ਼ੀਰੋ ਆਉਂਦਾ ਹੈ, ਗੈਪ ਘਟਿਆ ਹੁੰਦਾ ਹੈ, ਤਾਂ ਬਿਲਕੁਲ ਨਾ ਘਬਰਾਓ। ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਇਸ ਗੈਪ ਨੂੰ ਕਸਰਤਾਂ ਨਾਲ ਵਧਾ ਸਕਦੇ ਹੋ। ਕਈ ਵਾਰ ਆਪਣਾ ਬਜਟ ਨਹੀਂ ਅਲਾਉ ਕਰਦਾ ਆਪਰੇਸ਼ਨ ਲਈ, ਸਰਜਰੀ ਲਈ, ਤਾਂ ਤੁਸੀਂ ਆਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ, ਰਿਜ਼ਲਟ ਤੁਹਾਡੇ ਸਾਹਮਣੇ ਹੋਵੇਗਾ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Saran. ਸਭ ਤੋਂ ਪਹਿਲਾਂ ਆਪਾਂ ਨੂੰ ਕੀ ਚਾਹੀਦਾ ਹੈ? ਆਪਾਂ ਨੂੰ ਇੱਕ ਚਾਹੀਦਾ ਹੈ ਥੈਰਾ ਬੈਂਡ, ਜਿਹੜਾ ਕਿ ਬਹੁਤ ਸਸਤੇ ਰੇਟ ਤੇ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਹੈ। ਆਪਾਂ ਕੀ ਕਰਾਂਗੇ, ਇਸ ਨੂੰ ਆਪਾਂ ਇੱਕ ਗੋਡੇ 'ਚ ਪਾ ਲਾਂਗੇ ਇਦਾਂ ਕਰਕੇ ਔਰ ਨਾਲ ਦੀ ਨਾਲ ਹੀ ਦੂਸਰੇ ਗੋਡੇ 'ਚ ਆਪਾਂ ਕਰਾਂਗੇ ਨੀ ਐਕਸਟੈਂਸ਼ਨ ਇਦਾਂ ਕਰਕੇ, ਔਰ ਇੱਥੇ ਪੂਰਾ ਜ਼ੋਰ ਪਏਗਾ। 10 ਸੈਕਿੰਡ ਹੋਲਡ, then relax ਕਰਾਂਗੇ। ਇਸ ਦੇ ਆਪਾਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕੀ ਹੋਏਗੀ? ਆਪਾਂ ਨੂੰ ਇੱਕ ਹੋਰ ਬੈਂਡ ਚਾਹੀਦਾ ਹੋਏਗਾ। ਇਸ ਦੇ ਨਾਲ ਆਪਾਂ ਕਰਾਂਗੇ ਨੀ ਫਲੈਕਸ਼ਨ ਐਕਸਰਸਾਈਜ਼। ਆਪਾਂ ਇਦਾਂ ਸਿੱਧੇ ਬੈਠ ਜਾਣਾ ਔਰ ਇਸ ਦੇ ਵਿੱਚ ਆਪਾਂ ਫੇਰ ਪੈਰ ਪਾ ਲਾਂਗੇ ਔਰ ਪਿੱਛੇ ਹੋ ਕੇ ਬੈਠਾਂਗੇ ਤਾਂ ਕਿ ਖਿੱਚ ਪਵੇ। ਦੇਖੋ, ਉਧਰ ਬੈਂਡ ਆਪਾਂ ਬੰਨ ਲਿਆ ਹੈ ਔਰ ਇਸ ਤਰ੍ਹਾਂ ਆਪਾਂ ਪਿੱਛੇ ਨੂੰ ਖਿੱਚ ਰਹੇ ਹਾਂ, ਫਿਰ ਪੱਟ ਤੇ ਜ਼ੋਰ ਪਏਗਾ। ਇੱਥੇ ਆਪਾਂ 10 ਸੈਕਿੰਡ ਹੋਲਡ, then relax, ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ ਕਰਾਂਗੇ ਆਪਾਂ ਕੁਰਸੀ ਤੇ ਬੈਠ ਕੇ, ਆਪਾਂ ਸਿਟ ਟੂ ਸਟੈਂਡ ਕਹਿ ਲਓ ਜਾਂ ਕਹਿ ਲਓ ਸਕੁਐਟ ਕਹਿ ਲਓ। ਐਦਾਂ ਹੱਥ ਫੜ ਕੇ ਆਪਾਂ ਬੈਠਣ ਦੀ ਕੋਸ਼ਿਸ਼, ਫਿਰ ਉੱਪਰ। ਚੰਗੀ ਤਰ੍ਹਾਂ ਖੜੇ ਨਹੀਂ ਹੋਣਾ, ਬੈਠ ਗਏ, ਉੱਠ ਗਏ, ਬੈਠ ਗਏ, ਉੱਠ ਗਏ। ਐਦਾਂ ਆਪਾਂ 10 ਵਾਰੀ ਕਰਨਾ ਔਰ ਇਸ ਦੇ ਵੀ ਆਪਾਂ 10 ਸੈੱਟ ਲਾਉਣੇ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਬੈੱਡ ਤੇ ਸਿੱਧੇ ਪੈ ਜਾਣਾ ਔਰ ਇੱਕ ਰੋਲਰ ਆਪਾਂ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਾਂਗੇ। ਇਸ ਨੂੰ ਘੁੱਟ ਰਹੇ ਹਾਂ ਆਪਸ ਦੇ ਵਿੱਚ। 10 ਸੈਕਿੰਡ ਹੋਲਡ, then relax, 10 set ਲਾਓ। ਉਦੋਂ ਅਗਲੀ ਕਸਰਤ ਗਲੂਟ ਬ੍ਰਿਜ। ਆਪਾਂ ਨਾਰਮਲ ਬ੍ਰਿਜਿੰਗ ਇਦਾਂ ਕਰਦੇ ਹਾਂ, ਇਸ ਦੇ ਵਿੱਚ ਦੋਨੋਂ ਪੈਰ ਖੋਲ ਦੇਣੇ ਆ ਔਰ ਲੱਕ ਨੂੰ ਹਵਾ 'ਚ ਚੱਕਾਂਗੇ। ਇੱਥੇ 10 ਸੈਕਿੰਡ ਹੋਲਡ, then relax, ਇਸ ਦੇ ਵੀ ਆਪਾਂ 10 ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ, ਇੱਕ ਗੋਡਾ ਮੋੜ ਲੈਣਾ, ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕਣੀ, 10 ਸੈਕਿੰਡ ਹੋਲਡ, 10 ਸੈੱਟ ਦੋਨੋਂ ਸਾਈਡ ਲਾਉਣੇ ਆ। ਆਸਾਨ ਕਸਰਤਾਂ ਕਰੋ, ਸਵੇਰੇ, ਦੁਪਹਿਰੇ, ਸ਼ਾਮ ਕਰੋ, ਸਵੇਰੇ, ਦੁਪਹਿਰੇ, ਸ਼ਾਮ ਸੇਕ ਦਿਓ। ਤੁਹਾਡੇ ਗੋਡਿਆਂ ਦਾ ਜੋ ਗੈਪ ਘਟਿਆ ਹੋਇਆ ਹੈ, ਬਹੁਤ ਜਲਦੀ ਵੱਧ ਸਕਦਾ ਹੈ। ਸਤਿ ਸ੍ਰੀ ਅਕਾਲ ਜੀ।